ਸਲਾਮ ਵਾਲੇਕੁਮ ਰਹਿਮਤੁੱਲਾਹ ਵਬਰਕਾਤੁ। ਜੈ ਮਾਲਕਾਂ ਦੀ, ਜੈ ਪੀਰਾਂ ਦੀ, ਜੈ ਮਸਤਾਂ ਦੀ, ਜੈ ਦਾਤਿਆਂ ਦੀ। ਸੋ ਦੋਸਤ ਮਿੱਤਰੋ, ਜਿਹੜੇ ਵੀਰ ਗੱਦੀ ਲਾਉਂਦੇ ਆ, ਗੱਦੀਆਂ ਲਾਉਂਦੇ ਆ, ਜਾਂ ਜਿਨ੍ਹਾਂ ਨੂੰ ਇਸ਼ਕ ਹੈ ਇਲਮ ਕਰਨ ਦਾ, ਜਿਹੜੇ ਇਲਮ ਨੂੰ ਪਿਆਰ ਕਰਦੇ ਆ, ਇਸ਼ਕ ਕਰਦੇ ਆ, ਸੋ ਤੁਹਾਨੂੰ ਇੱਕ ਬਹੁਤ ਹੀ ਸੋਹਣਾ ਦਿਲ ਦਾ ਰਾਜ਼, ਇਲਮ ਕੀਤੇ ਕਰਾਏ ਨੂੰ, ਕਾਲੇ ਇਲਮ ਨੂੰ ਖਤਮ ਕਰਨ ਵਾਸਤੇ, ਜਿੰਨ ਭੂਤ ਪ੍ਰੇਤ ਜੰਤਰ ਮੰਤਰ ਤੰਤਰ ਹਾਕਣੀ ਡਾਕਣੀ ਮੰਕਣੀ ਸ਼ੰਕਣੀ, ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਖਤਮ ਕਰਨ ਵਾਸਤੇ ਇਹ ਕਰ ਲਿਆ, ਹੋਰ ਕਰਨ ਦੀ ਲੋੜ ਨਹੀਂ ਫਿਰ ਤੁਹਾਨੂੰ। ਜੇ ਇਹ ਆਪਾਂ ਕਰ ਲਿਆ ਤੇ ਬਾਹਲੇ ਫਿਰ ਕਰਨ ਦੀ ਲੋੜ ਨਹੀਂ ਹੈਗੀ, ਤੇ ਇਹੀ ਬਹੁਤ ਹੈ, ਦਿਲ ਦਾ ਰਾਜ਼ ਹੈ। ਲਾਲ ਬਟਨ ਦਬਾਓ, ਸਬਸਕ੍ਰਾਈਬ ਕਰੋ ਤੇ ਲਾਈਕ ਵੀ ਕਰੋ, ਕਿਉਂਕਿ ਜਦੋਂ ਤੁਸੀਂ ਲਾਲ ਬਟਨ ਦਬਾ ਦੋਗੇ, ਸਬਸਕ੍ਰਾਈਬ ਕਰ ਦੋਗੇ, ਤਾਂ ਆਉਣ ਵਾਲੀ ਜਿਹੜੀ ਵਧੀਆ ਵਧੀਆ ਇਲਮ ਤੁਹਾਨੂੰ ਮਿਲ ਜੇਗਾ। ਜਿਹੜਾ ਕਈ ਵਾਰੀ ਗੁਰੂ ਨਹੀਂ ਦਿੰਦਾ ਹੈਗਾ ਆਪਾਂ ਨੂੰ ਇਲਮ, ਉਹ ਵੀ ਮੇਰੇ ਗੁਰੂ ਦਾ ਕਹਿਣਾ ਕਿ ਇਲਮ ਵੰਡਣਾ ਹੈ, ਨਾਲ ਲੈ ਕੇ ਨਹੀਂ ਮਰਨਾ। ਗੁਰੂ ਦਾ ਹੁਕਮ ਹੈ, ਕਹਿੰਦਾ ਵੀ ਇਲਮ ਨਾਲ ਲੈ ਕੇ ਨਹੀਂ ਮਰਨਾ, ਵੰਡਣਾ। ਕਈ ਵਾਰੀ ਤੁਹਾਡੇ ਗੁਰੂ ਕੋਲ ਤੁਹਾਨੂੰ ਨਹੀਂ ਮਿਲਣਾ, ਹੋ ਸਕਦਾ ਸਾਡੇ ਕੋਲੋਂ ਮਿਲ ਜਾਵੇ, ਠੀਕ ਹੈ, ਹੋ ਸਕਦਾ ਸਾਡੇ ਕੋਲੋਂ ਮਿਲ ਜਾਵੇ। ਇਸ ਕਰਕੇ ਲਾਲ ਬਟਨ ਜ਼ਰੂਰ ਦਬਾ ਦਿਓ ਵੀਰ ਬਣ ਕੇ, ਲਾਈਕ ਜ਼ਰੂਰ ਕਰ ਦਿਓ। ਬਹੁਤ ਸੋਹਣੇ ਤੁਹਾਨੂੰ ਇਲਮ ਮਿਲਣਗੇ ਆਉਣ ਵਾਲੇ ਸਮਿਆਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸੋਹਣੇ ਇੱਕ ਤੋਂ ਇੱਕ ਇਲਮ ਇਸ YouTube 'ਤੇ ਤੁਹਾਨੂੰ ਦੇਵਾਂਗੇ, ਤੇ ਕੋਈ ਲੁਕੋ ਨਹੀਂ ਰੱਖਣਾ, ਸਾਫ਼ ਸੁਥਰਾ ਇਲਮ ਦੇਵਾਂਗੇ। ਵਿੱਚ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ, ਭੇਤ ਇਲਮ ਦਾ ਜਿਹੜਾ ਲੁਕੋ ਕੇ ਨਹੀਂ ਰੱਖਣਾ ਸੀ। ਸਾਡੇ ਨਾਲ ਸੰਪਰਕ ਕਰ ਸਕਦੇ ਹੋ ਸਤਾਨਵੇਂ ਅੱਠ ਸੌ ਨੌ ਇੱਕੀ ਇੱਕ ਸੌ ਸੈਂਤੀ, ਸਤਾਨਵੇਂ ਅੱਠ ਸੌ ਨੌ ਇੱਕੀ ਇੱਕ ਸੌ ਸੈਂਤੀ। ਦਰਬਾਰ ਖਵਾਜਾ ਜੀ ਦਾ ਸਾਡਾ ਦਰਬਾਰ ਹੈ, ਦਰਬਾਰ ਖਵਾਜਾ ਜੀ ਦਾ। ਤੇ ਵੀਰਵਾਰ ਅਸੀਂ ਮਿਲਦੇ ਹਾਂ, ਵੀਰਵਾਰ ਐਤਵਾਰ। ਜਿਹਨੇ ਮਿਲਣਾ ਹੋਵੇ, ਪੁਰਾਣੀ ਸਰਾਮ ਪੱਤੀ ਸਮਾਣਾ ਜ਼ਿਲ੍ਹਾ ਪਟਿਆਲਾ, ਪੁਰਾਣੀ ਸਰਾਮ ਪੱਤੀ ਸਮਾਣਾ ਜ਼ਿਲ੍ਹਾ ਪਟਿਆਲਾ। ਸੋ ਆਓ ਮੰਤਰ ਵੱਲ ਚੱਲਦੇ ਹਾਂ। ਤੋ ਕਾਪੀ ਪੈਨ ਚੱਕੋ ਤੇ ਲਿਖੋ ਆਰਾਮ ਨਾਲ। ਜਿਹਨੇ ਇਹ ਕਰ ਲਿਆ, ਦੁਬਾਰਾ ਹੋਰ ਕਰਨ ਦੀ ਲੋੜ ਨਹੀਂ। ਮੰਤਰ ਮਹਾ ਕਾਲੀ ਮਾਂ ਕਾਲਕਾ ਜੀ ਦਾ। ਓਮ ਆਦੇਸ਼ ਮਾਤਾ ਪਿਤਾ ਕੋ ਆਦੇਸ਼, ਗੁਰੂ ਗੋਸਾਈ ਕੋ ਆਦੇਸ਼, ਈਰਾਂ ਮੀਰਾਂ ਹਜ਼ਰਤ ਪੀਰਾਂ, ਨਾਸਲੇ ਚੜ ਪਹਿਣ ਜੰਜੀਰਾਂ, ਲੋਗਣ ਸੁਪਾਰੀ ਜਾਫਲ ਤਿੰਨੋਂ ਭੇ ਤਿੰਨੋਂ ਤੇਰੀ ਭੇਟ। ਲੋਗਣ ਸੁਪਾਰੀ ਜਾਫਲ ਤਿੰਨੋਂ ਤੇਰੀ ਭੇਟ, ਮੈਂ ਖਵਾਜੇ ਕਾ ਬਾਲਕ ਖਵਾਜਾ ਮੇਰਾ ਪੀਰ, ਭਰ ਭਰ ਦੇਵੇ ਛੱਲੀਆਂ ਘੋਲ ਪਿਲਾਵੇ ਨੀਰ, ਹੁਸਨ ਚਲੇ ਹੁਸੈਨ ਚਲੇ ਬੀਬੀ ਫਾਤਮਾ ਚਲੇ, ਕਿਲਕਦਾ ਹਨੂਵੰਤ ਚਲੇ, ਕਾਲਾ ਭੈਰੋ ਕਾਲੇ ਕੇਸ, ਕੰਨੀ ਮੁਦਰਮਾ ਭਗਵੇ ਭੇਸ, ਕੀਤੇ ਕਰਾਏ ਕੋ ਬਾਂਧਾ, ਲੱਗੇ ਲਗਾਏ ਕੋ ਬਾਂਧਾ, ਚੁੜੇਲ ਚੁਪੇਲ ਕੋ ਬਾਂਧਾ, ਜਿੰਨ ਭੂਤ ਕੋ ਬਾਂਧਾ, ਪਰੀ ਪ੍ਰਿਸ਼ਟਾ ਕੋ ਬਾਂਧਾ, ਖੜੀ ਖਵੀਸ ਕੋ ਬਾਂਧਾ, ਬਾਂਧਾ ਬਾਂਧਾ ਸਭ ਕੋ ਬਾਂਧਾ, ਹਾਕਣੀ ਮਾਕਣੀ ਡਾਂਕਣੀ ਕੋ ਬਾਂਧਾ, ਸ਼ੰਕਣੀ ਤੁਖਣੀ ਕੋ ਬਾਂਧਾ, ਮਾਈ ਕਾਲਕਾ ਕੀ ਦੁਹਾਈ, ਫੁਰੇ ਮੰਤਰ ਫੁਰੇ ਵਾਚਾ, ਦੇਖਾਂ ਮਾਈ ਕਾਲਕਾ ਤੇਰੇ ਇਲਮ ਕਾ ਤਮਾਸ਼ਾ। ਇਹ ਸੀ ਮੰਤਰ, ਇੱਕ ਵਾਰੀ ਫਿਰ ਸੁਣ ਲਓ। ਓਮ ਨਮੋ ਆਦੇਸ਼ ਮਾਤਾ ਪਿਤਾ ਕੋ ਆਦੇਸ਼, ਗੁਰੂ ਗੋਸਾਈ ਕੋ ਆਦੇਸ਼। ਆਰਾਮ ਨਾਲ ਲਿਖ ਲੈਣਾ ਹੈ, ਪਿਆਰ ਨਾਲ। ਓਮ ਨਮੋ ਆਦੇਸ਼ ਮਾਤਾ ਪਿਤਾ ਕੋ ਆਦੇਸ਼, ਗੁਰੂ ਗੋਸਾਈ ਕੋ ਆਦੇਸ਼, ਪੀਰਾਂ ਮੀਰਾਂ ਹਜ਼ਰਤ ਪੀਰਾਂ, ਨਾਚ ਲੈ ਚੜ ਪਹਿਣ ਜੰਜੀਰਾਂ, ਲੌਗਨ ਸੁਪਾਰੀ ਜਾਫਲ ਤਿੰਨੋਂ ਤੇਰੀ ਭੇਟ, ਮੈਂ ਖਵਾਜੇ ਕਾ ਬਾਲਕ ਖਵਾਜਾ ਮੇਰਾ ਪੀਰ, ਭਰ ਭਰ ਦੇਵੇ ਛੱਲੀਆਂ ਘੋਲ ਪਿਲਾਵੇ ਨੀਰ, ਹੁਸਨ ਚਲੇ ਹੁਸੈਨ ਚਲੇ, ਬੀਬੀ ਫਾਤਮਾ ਚਲੇ, ਕਿਲਕਦਾ ਹਨੂਮੰਤ ਚਲੇ, ਕਾਲਾ ਭੈਰੋ ਕਾਲੇ ਕੇਸ, ਕੰਨੀ ਮੁਦਰਮਾ ਭਗਵਾ ਭੇਸ, ਕੀਤੇ ਕਰਾਏ ਕੋ ਬਾਂਧਾ, ਲੱਗੇ ਲਗਾਏ ਕੋ ਬਾਂਧਾ, ਚੁੜੇਲ ਚਪੇਲ ਕੋ ਬਾਂਧਾ, ਜਿੰਨ ਭੂਤ ਕੋ ਬਾਂਧਾ, ਪਰੀ ਪ੍ਰੇਸ਼ਟਾ ਕੋ ਬਾਂਧਾ, ਖੜੀ ਖਵੀਸ ਕੋ ਬਾਂਧਾ, ਬਾਂਧਾ ਬਾਂਧਾ ਸਭ ਕੋ ਬਾਂਧਾ, ਹਾਕਣੀ ਮਾਕਣੀ ਡਾਂਕਣੀ ਕੋ ਬਾਂਧਾ, ਸੰਕਣੀ ਤੁਖਣੀ ਕੋ ਬਾਂਧਾ, ਮਾਈ ਕਾਲਕਾ ਕੀ ਦੁਹਾਈ, ਫੁਰੇ ਮੰਤਰ ਫੁਰੇ ਵਾਚਾ, ਦੇਖਾਂ ਮਾਈ ਕਾਲਕਾ ਤੇਰੇ ਇਲਮ ਕਾ ਤਮਾਸ਼ਾ। ਇਹ ਆ ਜੀ ਇਲਮ ਦੇ ਬੋਲ, ਬਹੁਤ ਸੋਹਣਾ ਇਲਮ ਹੈ। ਇਹ ਕਰ ਲਿਆ, ਹੋਰ ਕਰਨ ਦੀ ਕੋਈ ਲੋੜ ਨਹੀਂ ਹੈਗੀ। ਠੀਕ ਆ ਜੀ। ਸਿੱਟ ਮੁੱਠ ਕਾਲਾ ਇਲਮ ਆਣਾ, ਹੋਰ ਕੋਈ ਚੀਜ਼ਾਂ ਹੋਣੀਆਂ ਸਭ ਨੂੰ ਬੰਨ ਲਏਗਾ। ਸੋ ਨਚੰਦੇ ਮੰਗਲਵਾਰ ਤੋਂ ਸ਼ੁਰੂ ਕਰ ਸਕਦੇ ਹੋ ਤੁਸੀਂ, ਨਚੰਦੇ ਮੰਗਲਵਾਰ ਜਾਂ ਨਚੰਦੇ ਸ਼ਨੀਵਾਰ ਤੋਂ ਸ਼ੁਰੂ ਕਰਨਾ ਹੈ। ਠੀਕ ਆ ਜੀ। ਨਚੰਦੇ ਸ਼ਨੀਵਾਰ ਜਾਂ ਮੰਗਲਵਾਰ ਤੋਂ ਸ਼ੁਰੂ ਕਰਕੇ ਜਤ ਸਾਦੇ ਪੱਕੇ ਰਹਿਣ, ਨਾਰੀਅਲ, ਸੋਲਾਂ ਸ਼ਿੰਗਾਰ ਅਤੇ ਮਾਤਾ ਦੀਆਂ ਜਿਹੜੀਆਂ ਨੇ ਚੂੜੀਆਂ ਅਤੇ ਤੇਲ ਦੀ ਕੜਾਹੀ, ਸੱਤ ਭਾਂਤੀ ਮਠਿਆਈ, ਦੋ ਲੱਡੂ, ਦੋ ਲੱਡੂ ਨਾਲ ਲਾਣੇ ਹੈ ਅਤੇ ਜਿਹੜੀ ਹੈ ਜੋਤ ਤੇਲ ਦੀ ਲਾਉਣੀ ਹੈ।
ਇਹ ਪੜ੍ਹ ਕੇ ਜਿਹੜਾ ਬਹਿ ਜਾਣਾ। ਸੱਤ ਸੁਪਾਰੀਆਂ ਨਾਲ ਰੱਖਣੀਆਂ, ਦੋ ਮਿੱਠੇ ਪਾਨ, ਮਾਤਾ ਦੀ ਚੁੰਨੀ, ਨਾਰੀਅਲ। ਇਹ ਕਿਸੇ ਇਕਾਂਤ ਕਮਰੇ ਦੇ ਵਿੱਚ ਖਾਲੀ 'ਚ ਬਹਿ ਜਾਣਾ, ਜਿੱਥੇ ਕੋਈ ਆਉਂਦਾ ਜਾਂਦਾ ਨਾ ਹੋਵੇ, ਜਾਂ ਗੱਦੀ 'ਤੇ ਬੈਠ ਕੇ ਵੀ ਤੁਸੀਂ ਪੜ੍ਹ ਸਕਦੇ ਹੋ। ਠੀਕ ਹੈ ਜੀ। ਅਤੇ ਸੋਲਾਂ ਸ਼ਿੰਗਾਰ, ਜੋਤ, ਨਾਰੀਅਲ।